ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਭ ਦਾ। ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਦਸਵੀਂ, ਪਾਠ ਨੰਬਰ ਇੱਕ, ਸਰੀਰਕ ਪ੍ਰਣਾਲੀਆਂ ਉੱਤੇ ਕਸਰਤਾਂ ਦੇ ਪ੍ਰਭਾਵ, ਯਾਦ ਰੱਖਣ ਯੋਗ ਗੱਲਾਂ। ਪ੍ਰਸ਼ਨ ਪੱਤਰ ਦੇ ਭਾਗ ਇੱਕ, ਖਾਲੀ ਥਾਵਾਂ, ਸਹੀ ਗਲਤ ਬਹੁ ਵਿਕਲਪੀ ਪ੍ਰਸ਼ਨਾਂ ਨੂੰ ਹੱਲ ਕਰਨ ਦੇ ਲਈ ਇਹ ਜ਼ਰੂਰੀ ਨੁਕਤੇ ਹਨ। ਕਹਿੰਦੇ ਮਨੁੱਖੀ ਸਰੀਰ ਇੱਕ ਗੁੰਝਲਦਾਰ ਮਸ਼ੀਨ ਹੈ। ਇਸ ਵਿੱਚ ਬਹੁਤ ਸਾਰੀਆਂ ਸਰੀਰਕ ਪ੍ਰਣਾਲੀਆਂ ਅਤੇ ਅੰਗ ਮਿਲ ਕੇ ਕੰਮ ਕਰਦੇ ਹਨ। ਕੋਈ ਵੀ ਸਰੀਰਕ ਪ੍ਰਣਾਲੀ ਸੁਤੰਤਰ ਰੂਪ ਵਿੱਚ ਕੰਮ ਨਹੀਂ ਕਰ ਸਕਦੀ। ਭੋਜਨ ਨੂੰ ਪਚਾਉਣ ਲਈ ਆਕਸੀਜਨ ਦੀ ਲੋੜ ਹੁੰਦੀ ਹੈ। ਅਭਿਆਸ ਰਾਹੀਂ, ਅਭਿਆਸ ਦਾ ਭਾਵ ਹੈ ਪ੍ਰੈਕਟਿਸ ਰਾਹੀਂ, ਖਿਡਾਰੀ ਦੀਆਂ ਸਰੀਰਕ ਕਾਰਜ ਪ੍ਰਣਾਲੀਆਂ ਉੱਤੇ ਉਚਿਤ ਭਾਰ ਪਾਇਆ ਜਾਂਦਾ ਹੈ ਤਾਂ ਜੋ ਉਸਦੀ ਕੰਮ ਕਰਨ ਦੀ ਸਮਰੱਥਾ ਵਿੱਚ ਵਾਧਾ ਹੋ ਸਕੇ। ਇਸ ਵਿੱਚ ਮੁੱਖ ਤੌਰ 'ਤੇ ਤਿੰਨ ਪ੍ਰਣਾਲੀਆਂ 'ਤੇ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈ: ਮਾਸਪੇਸ਼ੀ ਪ੍ਰਣਾਲੀ, ਸਾਹ ਕਿਰਿਆ ਪ੍ਰਣਾਲੀ ਅਤੇ ਲਹੂ ਗੇੜ ਪ੍ਰਣਾਲੀ। ਮਨੁੱਖੀ ਸਰੀਰ ਵਿੱਚ ਛੇ ਸੌ ਪੰਜਾਹ ਤੋਂ ਵੱਧ ਮਾਸਪੇਸ਼ੀਆਂ ਹੁੰਦੀਆਂ ਹਨ, ਜੋ ਮਿਲ ਕੇ ਸਾਡੇ ਸਰੀਰ ਦਾ ਚਾਲੀ ਪ੍ਰਤੀਸ਼ਤ ਭਾਰ ਬਣਾਉਂਦੀਆਂ ਹਨ। ਹਰੇਕ ਮਾਸਪੇਸ਼ੀ ਦੇ ਦੋ ਹਿੱਸੇ ਹੁੰਦੇ ਹਨ, ਜੋ ਕਿ ਹੱਡੀਆਂ ਨਾਲ ਜੁੜੇ ਹੁੰਦੇ ਹਨ। ਮਾਸਪੇਸ਼ੀਆਂ ਦੇ ਸੁੰਗੜਨ ਅਤੇ ਫੈਲਣ ਨਾਲ ਹੱਡੀਆਂ ਵਿੱਚ ਹਰਕਤ ਹੁੰਦੀ ਹੈ। ਮਾਸਪੇਸ਼ੀਆਂ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਹਨ: ਇੱਛੁਕ ਮਾਸਪੇਸ਼ੀਆਂ, ਅਣਇੱਛੁਕ ਮਾਸਪੇਸ਼ੀਆਂ ਅਤੇ ਦਿਲ ਦੀਆਂ ਮਾਸਪੇਸ਼ੀਆਂ। ਇੱਛੁਕ ਮਾਸਪੇਸ਼ੀਆਂ ਉਹ ਮਾਸਪੇਸ਼ੀਆਂ ਹਨ ਜੋ ਪੂਰਨ ਰੂਪ ਵਿੱਚ ਸਾਡੇ ਕਾਬੂ ਹੇਠ ਹੁੰਦੀਆਂ ਹਨ। ਅਣਇੱਛੁਕ ਮਾਸਪੇਸ਼ੀਆਂ ਸਾਡੇ ਕੰਟਰੋਲ ਵਿੱਚ ਨਹੀਂ ਹੁੰਦੀਆਂ, ਜਿਵੇਂ ਕਿ ਲਹੂ ਗੇੜ ਪ੍ਰਣਾਲੀ। ਦਿਲ ਦੀਆਂ ਮਾਸਪੇਸ਼ੀਆਂ ਸਿਰਫ ਦਿਲ ਵਿੱਚ ਹੀ ਹੁੰਦੀਆਂ ਹਨ। ਇਹਨਾਂ ਦੀ ਬਣਤਰ ਕੁਝ ਇੱਛੁਕ ਅਤੇ ਕੁਝ ਅਣਇੱਛੁਕ ਮਾਸਪੇਸ਼ੀਆਂ ਵਰਗੀ ਹੁੰਦੀ ਹੈ। ਦਿਲ ਦੀਆਂ ਮਾਸਪੇਸ਼ੀਆਂ ਜਨਮ ਤੋਂ ਮਰਨ ਤੱਕ ਲਗਾਤਾਰ ਕੰਮ ਕਰਦੀਆਂ ਰਹਿੰਦੀਆਂ ਹਨ। ਕਸਰਤ ਕਰਨ ਨਾਲ ਮਾਸਪੇਸ਼ੀਆਂ ਦੀ ਬਣਤਰ ਵਿੱਚ ਤਬਦੀਲੀ ਆਉਂਦੀ ਹੈ। ਇਸ ਨਾਲ ਮਾਸਪੇਸ਼ੀਆਂ ਮਜ਼ਬੂਤ, ਲੰਬੀਆਂ ਅਤੇ ਮੋਟੀਆਂ ਹੁੰਦੀਆਂ ਹਨ। ਕਸਰਤ ਕਰਨ ਨਾਲ ਮਾਸਪੇਸ਼ੀਆਂ ਵਿਚਲੀਆਂ ਕਰੂਪੀਆਂ ਦੂਰ ਹੋ ਜਾਂਦੀਆਂ ਹਨ ਅਤੇ ਮਨੁੱਖ ਨੂੰ ਥਕਾਵਟ ਘੱਟ ਹੁੰਦੀ ਹੈ। ਸਾਨੂੰ ਸਾਹ ਲੈਣ ਲਈ ਆਕਸੀਜਨ ਗੈਸ ਲੋੜੀਂਦੀ ਹੈ, ਜੋ ਅਸੀਂ ਨੱਕ ਰਾਹੀਂ ਫੇਫੜਿਆਂ ਤੱਕ ਪਹੁੰਚਾਉਂਦੇ ਹਾਂ। ਇਹ ਆਕਸੀਜਨ ਗੈਸ ਫੇਫੜਿਆਂ ਤੋਂ ਦਿਲ ਤੱਕ ਪਹੁੰਚਦੀ ਹੈ ਅਤੇ ਫਿਰ ਸਾਡੇ ਲਹੂ ਵਿੱਚ ਪਹੁੰਚਦੀ ਹੈ। ਮਨੁੱਖ ਇੱਕ ਮਿੰਟ ਵਿੱਚ ਸੋਲਾਂ ਤੋਂ ਅਠਾਰਾਂ ਵਾਰ ਸਾਹ ਲੈਂਦਾ ਹੈ ਅਤੇ ਕਸਰਤ ਕਰਦੇ ਸਮੇਂ ਇਹ ਮਾਤਰਾ ਪੰਜਾਹ ਤੋਂ ਸੱਠ ਵਾਰ ਪ੍ਰਤੀ ਮਿੰਟ ਤੱਕ ਪੁੱਜ ਜਾਂਦੀ ਹੈ। ਸਧਾਰਨ ਅਵਸਥਾ ਵਿੱਚ ਖਿਡਾਰੀ ਜਾਂ ਕਸਰਤ ਕਰਨ ਵਾਲੇ ਵਿਅਕਤੀ ਦੀ ਸਾਹ ਦਰ ਆਮ ਵਿਅਕਤੀ ਨਾਲੋਂ ਘੱਟ ਹੁੰਦੀ ਹੈ, ਪਰ ਉਹ ਘੱਟ ਸਾਹ ਲੈਣ ਦੇ ਬਾਵਜੂਦ ਵੀ ਵਧੇਰੇ ਆਕਸੀਜਨ ਸਰੀਰ ਅੰਦਰ ਲੈ ਜਾਂਦਾ ਹੈ। ਖੂਨ ਵਿੱਚ ਮੌਜੂਦ ਕਾਰਬਨ ਡਾਈਆਕਸਾਈਡ ਪਹਿਲਾਂ ਫੇਫੜਿਆਂ ਤੱਕ ਪਹੁੰਚਦੀ ਹੈ, ਫਿਰ ਅਸੀਂ ਨੱਕ ਰਾਹੀਂ ਬਾਹਰ ਕੱਢਦੇ ਹਾਂ। ਸਾਹ ਕਿਰਿਆ ਪ੍ਰਣਾਲੀ ਵਿੱਚ ਮੁੱਖ ਤੌਰ 'ਤੇ ਨੱਕ, ਗ੍ਰਸਨਿਕਾ, ਸਵਰ ਜੰਤਰ, ਸਾਹ ਨਲੀ, ਹਵਾ ਨਾਲੀਆਂ, ਫੇਫੜੇ ਅਤੇ ਪੇਟ ਪਰਦਾ ਆਦਿ ਅੰਗ ਮੌਜੂਦ ਹੁੰਦੇ ਹਨ।
ਡੂੰਘਾ ਸਾਹ ਲੈਣ ਉਪਰੰਤ ਹਵਾ ਨੂੰ ਪੂਰੇ ਜ਼ੋਰ ਨਾਲ ਫੇਫੜਿਆਂ ਵਿੱਚੋਂ ਬਾਹਰ ਕੱਢਣ ਦੀ ਪ੍ਰਕਿਰਿਆ ਨੂੰ ਵਾਈਟਲ ਕਪੈਸਿਟੀ ਕਿਹਾ ਜਾਂਦਾ ਹੈ। ਇਹਨੂੰ ਕਿਹੜੇ ਜੰਤਰ ਨਾਲ ਮਾਪਿਆ ਜਾਂਦਾ ਹੈ? ਸਪਾਈਰੋਮੀਟਰ ਨਾਂ ਦੇ ਜੰਤਰ ਨਾਲ ਨਾਪਿਆ ਜਾਂਦਾ ਹੈ। ਆਮ ਮਨੁੱਖ ਦੀ ਵਾਈਟਲ ਕਪੈਸਿਟੀ ਤਿੰਨ ਤੋਂ ਚਾਰ ਲੀਟਰ ਹੁੰਦੀ ਹੈ ਜਾਂ ਕਸਰਤ ਕਰਨ ਵਾਲੇ ਦੀ ਵਾਈਟਲ ਕਪੈਸਿਟੀ ਚਾਰ ਤੋਂ ਪੰਜ ਲੀਟਰ ਵੀ ਹੋ ਸਕਦੀ ਹੈ। ਲਹੂ ਗੇੜ ਪ੍ਰਣਾਲੀ ਦਾ ਮੁੱਖ ਕੰਮ ਫੇਫੜਿਆਂ ਵਿੱਚੋਂ ਆਕਸੀਜਨ ਨੂੰ ਸਰੀਰ ਦੇ ਸਾਰੇ ਅੰਗਾਂ ਤੱਕ ਪਹੁੰਚਾਉਣਾ ਹੈ। ਇਸ ਕੰਮ ਦੇ ਵਿੱਚ ਦਿਲ, ਧਮਣੀਆਂ, ਸ਼ਿਰਾਵਾਂ, ਕੋਸ਼ਿਕਾਵਾਂ ਸਭ ਮਦਦ ਕਰਦੀਆਂ ਹਨ। ਦਿਲ ਨੂੰ ਚਾਰ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਉੱਪਰ ਵਾਲੇ ਦੋ ਖਾਨਿਆਂ ਨੂੰ ਆਰੀਕਲ ਤੇ ਹੇਠਾਂ ਵਾਲੇ ਦੋ ਖਾਨਿਆਂ ਨੂੰ ਵੈਂਟਰੀਕਲ ਕਿਹਾ ਜਾਂਦਾ ਹੈ। ਧੜਕਣ ਸਮੇਂ ਦੋਨੇ ਆਰੀਕਲ ਸੁੰਗੜਦੇ ਹਨ ਤੇ ਦੋਵੇਂ ਵੈਂਟਰੀਕਲ ਫੈਲਦੇ ਹਨ ਅਤੇ ਫਿਰ ਦੋਵੇਂ ਵੈਂਟਰੀਕਲ ਸੁੰਗੜਦੇ ਹਨ ਤੇ ਦੋਵੇਂ ਆਰੀਕਲ ਫੈਲਦੇ ਹਨ। ਇਸ ਤਰ੍ਹਾਂ ਦਿਲ ਧੜਕਦਾ ਹੈ ਤੇ ਪ੍ਰਕਿਰਿਆ ਲਗਾਤਾਰ ਚੱਲਦੀ ਰਹਿੰਦੀ ਹੈ। ਮਨੁੱਖ ਦਾ ਦਿਲ ਔਸਤਨ ਇੱਕ ਮਿੰਟ ਵਿੱਚ ਬਹੱਤਰ ਵਾਰ ਧੜਕਦਾ ਹੈ। ਖਿਡਾਰੀ ਦੇ ਦਿਲ ਦੀ ਧੜਕਣ ਘੱਟ ਤੋਂ ਘੱਟ ਚਾਲੀ ਤੋਂ ਪੰਤਾਲੀ ਵਾਰ ਪ੍ਰਤੀ ਮਿੰਟ ਦਰਜ ਕੀਤੀ ਗਈ ਹੈ। ਸਧਾਰਨ ਵਿਅਕਤੀ ਦਿਲ ਦੇ ਇੱਕ ਸਟ੍ਰੋਕ ਵਿੱਚ ਸੱਤਰ ਤੋਂ ਪਝੱਤਰ ਮਿਲੀਲੀਟਰ ਲਹੂ ਬਾਹਰ ਕੱਢਦਾ ਹੈ। ਖਿਡਾਰੀ ਦਾ ਦਿਲ ਇੱਕ ਸਟ੍ਰੋਕ ਵਿੱਚ ਸੌ ਤੋਂ ਇੱਕ ਸੌ ਪੰਦਰਾਂ ਮਿਲੀਲੀਟਰ ਲਹੂ ਸਰੀਰ ਨੂੰ ਸਪਲਾਈ ਕਰਦਾ ਹੈ। ਠੀਕ ਹੈ ਜੀ, ਦੇਖੋ, ਇੱਕ ਸਧਾਰਨ ਵਿਅਕਤੀ ਦੇ ਵਿੱਚ ਅਤੇ ਇੱਕ ਖਿਡਾਰੀ ਦੇ ਵਿੱਚ ਫਰਕ, ਉਹਦੇ ਸਟ੍ਰੋਕ ਦੇ ਵਿੱਚ ਵੀ, ਉਹਦੇ ਸਾਹ ਦੇ ਵਿੱਚ ਵੀ। ਦੇਖੋ, ਦਿਲ ਵਿੱਚੋਂ ਨਿਕਲਣ ਵਾਲੀ ਫੇਫੜਾ ਧਮਣੀ ਅੱਗੇ ਦੋ ਭਾਗਾਂ ਵਿੱਚ ਵੰਡੀ ਹੋਈ ਹੈ। ਇੱਕ ਦਿਲ ਤੋਂ ਅਸ਼ੁੱਧ ਲਹੂ ਫੇਫੜਿਆਂ ਤੱਕ ਪਹੁੰਚਾਉਂਦੀ ਹੈ ਤੇ ਦੂਸਰੀ ਫੇਫੜਿਆਂ ਤੋਂ ਸ਼ੁੱਧ ਲਹੂ ਦਿਲ ਤੱਕ ਪਹੁੰਚਾਉਂਦੀ ਹੈ। ਧਮਣੀਆਂ ਦਿਲ ਤੋਂ ਸ਼ੁੱਧ ਲਹੂ ਸਰੀਰ ਵੱਲ ਲੈ ਕੇ ਜਾਂਦੀਆਂ ਹਨ ਤੇ ਸਿਰਫ ਇੱਕ ਫੇਫੜਾ ਧਮਣੀ ਵਿੱਚ ਵੀ ਅਸ਼ੁੱਧ ਲਹੂ ਹੁੰਦਾ ਹੈ। ਸ਼ਿਰਾਵਾਂ ਅਸ਼ੁੱਧ ਲਹੂ ਨੂੰ ਸਰੀਰ ਤੋਂ ਦਿਲ ਵੱਲ ਲੈ ਕੇ ਆਉਂਦੀਆਂ ਹਨ ਤੇ ਫੇਫੜਾ ਸ਼ਿਰਾ ਤੋਂ ਇਲਾਵਾ ਬਾਕੀ ਸਾਰੀਆਂ ਸ਼ਿਰਾਵਾਂ ਵਿੱਚ ਸ਼ੁੱਧ ਲਹੂ ਹੁੰਦਾ ਹੈ। ਕੋਸ਼ਿਕਾਵਾਂ ਬਰੀਕ ਹੁੰਦੀਆਂ ਹਨ ਤੇ ਸਾਫ਼ ਲਹੂ ਨੂੰ ਅੱਗੇ ਹਰੇਕ ਅੰਗ ਤੱਕ ਪਹੁੰਚਾਉਂਦੀਆਂ ਹਨ। ਲਹੂ ਸਾਡੇ ਸਰੀਰ ਦੇ ਕੁੱਲ ਭਾਗ ਦਾ ਇੱਕ ਬਟਾ ਬਾਰ੍ਹਵਾਂ ਹਿੱਸਾ ਹੁੰਦਾ ਹੈ। ਇਸ ਵਿੱਚ ਲਾਲ ਲਹੂ ਕਣ, ਚਿੱਟੇ ਲਹੂ ਕਣ ਅਤੇ ਪਲੇਟਲੈਟਸ ਆਦਿ ਮੌਜੂਦ ਹੁੰਦੇ ਹਨ। ਲਾਲ ਲਹੂ ਕਣਾਂ ਦਾ ਕੰਮ ਸਰੀਰ ਦੇ ਸੈੱਲਾਂ ਤੱਕ ਆਕਸੀਜਨ ਪਹੁੰਚਾਉਣਾ ਹੁੰਦਾ ਹੈ ਤੇ ਚਿੱਟੇ ਲਹੂ ਕਣਾਂ ਦਾ ਕੰਮ ਸਰੀਰ ਦੀ ਬਾਹਰਲੇ ਜੀਵਾਣੂਆਂ ਅਤੇ ਬਿਮਾਰੀਆਂ ਤੋਂ ਰੱਖਿਆ ਕਰਨੀ ਹੈ। ਅਭਿਆਸ ਦੇ ਪ੍ਰਸ਼ਨ, ਵਸਤੂਨਿਸ਼ਠ ਪ੍ਰਸ਼ਨ। ਮਨੁੱਖੀ ਸਰੀਰ ਇੱਕ ਗੁੰਝਲਦਾਰ ਡੈਸ਼ ਹੈ, ਕੀ ਹੈ? ਮਸ਼ੀਨ ਹੈ। ਮਨੁੱਖ ਲਈ ਸਭ ਤੋਂ ਵਧੀਆ ਭੋਜਨ ਕਿਹੜਾ ਹੈਗਾ ਆ? ਸੰਤੁਲਿਤ ਭੋਜਨ ਜਿਹੜਾ ਹੈਗਾ ਆ ਸਭ ਤੋਂ ਵਧੀਆ ਭੋਜਨ ਹੈ, ਜਿਹਦੇ ਵਿੱਚ ਸਾਰੇ ਪੋਸ਼ਕ ਤੱਤ ਉਚਿਤ ਮਾਤਰਾ 'ਚ ਮੌਜੂਦ ਹੁੰਦੇ ਆ, ਉਹਨੂੰ ਸੰਤੁਲਿਤ ਭੋਜਨ ਕਹਿੰਦੇ ਹਨ। ਮਨੁੱਖੀ ਸਰੀਰ ਦੇ ਕੁੱਲ ਭਾਰ ਦਾ ਪੰਜਾਹ ਪ੍ਰਤੀਸ਼ਤ ਭਾਰ ਸਾਡੀਆਂ ਮਾਸਪੇਸ਼ੀਆਂ ਦਾ ਹੁੰਦਾ, ਇਹ ਕੀ ਹੈ? ਗਲਤ ਹੈ। ਸਾਡੇ ਸਰੀਰ ਵਿੱਚ ਕੁੱਲ ਕਿੰਨੀਆਂ ਮਾਸਪੇਸ਼ੀਆਂ ਹੁੰਦੀਆਂ ਹਨ? ਛੇ ਸੌ ਪੰਜਾਹ ਤੋਂ ਜ਼ਿਆਦਾ, ਛੇ ਸੌ ਸੱਠ, ਪੰਜ ਸੌ ਪੰਜਾਹ, ਸੱਠ। ਛੇ ਸੌ ਪੰਜਾਹ ਤੋਂ ਜ਼ਿਆਦਾ।
ਲਹੂ ਗੇੜ ਪ੍ਰਣਾਲੀ ਅੰਗਾਂ ਦੇ ਨਾਮ ਦੱਸੋ। ਦਿਲ, ਧਮਣੀਆਂ, ਸ਼ਿਰਾਵਾਂ, ਕੋਸ਼ਿਕਾਵਾਂ ਅਤੇ ਲਹੂ। ਮਾਸਪੇਸ਼ੀਆਂ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ? ਤਿੰਨ ਤਰ੍ਹਾਂ ਦੀਆਂ ਹੁੰਦੀਆਂ ਹਨ: ਇੱਛੁਕ ਮਾਸਪੇਸ਼ੀਆਂ, ਅਣਇੱਛੁਕ ਮਾਸਪੇਸ਼ੀਆਂ ਤੇ ਦਿਲ ਦੀਆਂ ਮਾਸਪੇਸ਼ੀਆਂ। ਵਾਈਟਲ ਕਪੈਸਿਟੀ ਬਾਰੇ ਦੱਸੋ। ਇੱਕ ਡੂੰਘਾ ਸਾਹ ਲੈਣ ਉਪਰੰਤ ਹਵਾ ਨੂੰ ਪੂਰੇ ਜ਼ੋਰ ਨਾਲ ਫੇਫੜਿਆਂ ਵਿੱਚੋਂ ਬਾਹਰ ਕੱਢਣ ਦੀ ਪ੍ਰਕਿਰਿਆ ਨੂੰ ਵਾਈਟਲ ਕਪੈਸਿਟੀ ਕਿਹਾ ਜਾਂਦਾ ਹੈ। ਸਾਹ ਕਿਰਿਆ ਪ੍ਰਣਾਲੀ ਕੀ ਹੈ? ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਸਾਹ ਕਿਰਿਆ ਪ੍ਰਣਾਲੀ ਉੱਤੇ ਕਸਰਤ ਦੇ ਪ੍ਰਭਾਵ ਦੱਸੋ। ਧਰਤੀ ਉੱਤੇ ਮਨੁੱਖ ਸਮੇਤ ਜਿੰਨੇ ਵੀ ਜੀਵ ਜੰਤੂ ਮੌਜੂਦ ਹਨ, ਉਹਨਾਂ ਨੂੰ ਜਿਉਂਦਾ ਰਹਿਣ ਲਈ ਆਕਸੀਜਨ ਦੀ ਲੋੜ ਪੈਂਦੀ ਹੈ। ਮਨੁੱਖ ਭੋਜਨ ਤੋਂ ਬਿਨਾਂ ਤਾਂ ਕੁਝ ਦਿਨਾਂ ਤੱਕ ਜਿਉਂਦਾ ਰਹਿ ਸਕਦਾ ਹੈ, ਪਰ ਆਕਸੀਜਨ ਤੋਂ ਬਿਨਾਂ ਕੁਝ ਕੁ ਹੀ ਪਲਾਂ ਵਿੱਚ ਉਹਨੂੰ ਸਾਹ ਲੈਣਾ ਔਖਾ ਹੋ ਜਾਂਦਾ ਹੈ, ਜਿਸ ਕਰਕੇ ਜੀਵ ਦੀ ਮੌਤ ਵੀ ਹੋ ਸਕਦੀ ਹੈ। ਅਸੀਂ ਵਾਤਾਵਰਨ ਤੋਂ ਆਕਸੀਜਨ ਸਾਹ ਦੇ ਰੂਪ ਵਿੱਚ ਪ੍ਰਾਪਤ ਕਰਦੇ ਹਾਂ। ਇਹ ਆਕਸੀਜਨ ਨੱਕ ਜਾਂ ਮੂੰਹ ਰਾਹੀਂ ਫੇਫੜਿਆਂ ਤੱਕ ਪਹੁੰਚਦੀ ਹੈ। ਸਿਰ ਤੋਂ ਪੈਰਾਂ ਤੱਕ ਸਰੀਰ ਦੇ ਹਰੇਕ ਅੰਗ ਨੂੰ ਕੰਮ ਕਰਨ ਲਈ ਆਕਸੀਜਨ ਦੀ ਜ਼ਰੂਰਤ ਪੈਂਦੀ ਹੈ। ਆਕਸੀਜਨ ਦੀ ਖਪਤ ਅਤੇ ਸਰੀਰਕ ਗਤੀਵਿਧੀਆਂ ਦੌਰਾਨ ਸਰੀਰ ਵਿੱਚ ਕਾਰਬਨ ਡਾਈਆਕਸਾਈਡ ਪੈਦਾ ਹੁੰਦੀ ਹੈ, ਜਿਸ ਨੂੰ ਸਰੀਰ ਵਿੱਚੋਂ ਬਾਹਰ ਕੱਢਣਾ ਬਹੁਤ ਜ਼ਰੂਰੀ ਹੁੰਦਾ ਹੈ। ਲਹੂ ਜਿਹੜਾ ਹੈ ਉਹ ਸਰੀਰ ਦੇ ਵੱਖ-ਵੱਖ ਭਾਗਾਂ ਤੋਂ ਕਾਰਬਨ ਡਾਈਆਕਸਾਈਡ ਇਕੱਠੀ ਕਰਕੇ ਫੇਫੜਿਆਂ ਤੱਕ ਪਹੁੰਚਾਉਂਦਾ ਹੈ। ਫੇਫੜੇ ਨੱਕ ਅਤੇ ਮੂੰਹ ਰਾਹੀਂ ਇਸ ਨੂੰ ਸਰੀਰ ਵਿੱਚੋਂ ਬਾਹਰ ਕੱਢ ਦਿੰਦੇ ਹਨ। ਆਕਸੀਜਨ ਦੀ ਪ੍ਰਾਪਤੀ ਤੇ ਕਾਰਬਨ ਡਾਈਆਕਸਾਈਡ ਦੀ ਨਿਕਾਸੀ ਦੀ ਪ੍ਰਕਿਰਿਆ ਲਗਾਤਾਰ ਚੱਲਦੀ ਰਹਿੰਦੀ ਹੈ। ਇਹਨੂੰ ਹੀ ਸਾਹ ਕਿਰਿਆ ਕਿਹਾ ਜਾਂਦਾ ਹੈ। ਸਾਹ ਕਿਰਿਆ ਵਿੱਚ ਜਿਹੜੇ ਜਿਹੜੇ ਅੰਗ ਸ਼ਾਮਲ ਹੁੰਦੇ ਹਨ? ਨੱਕ, ਗ੍ਰਸਨਿਕਾ ਤੇ ਸਵਰ ਜੰਤਰ, ਸਾਹ ਨਲੀ, ਹਵਾ ਨਲੀਆਂ ਨਾਲੀਆਂ, ਫੇਫੜੇ ਤੇ ਪੇਟ ਪਰਦਾ। ਦੁਬਾਰਾ ਇੱਕ ਵਾਰ ਦੇਖ ਲਓ ਕਿਹੜੇ ਕਿਹੜੇ ਅੰਗ ਸ਼ਾਮਲ ਹੁੰਦੇ ਹਨ ਸਾਹ ਕਿਰਿਆ ਦੇ ਵਿੱਚ: ਨੱਕ, ਗ੍ਰਸਨਿਕਾ, ਸਵਰ ਜੰਤਰ, ਸਾਹ ਨਲੀ, ਹਵਾ ਨਾਲੀਆਂ, ਫੇਫੜੇ ਤੇ ਪੇਟ ਪਰਦਾ। ਵਾਈਟਲ ਕਪੈਸਿਟੀ ਵਿੱਚ ਵਾਧਾ। ਕਹਿੰਦੇ ਇੱਕ ਡੂੰਘਾ ਸਾਹ ਲੈਣ ਉਪਰੰਤ ਹਵਾ ਨੂੰ ਪੂਰੇ ਜ਼ੋਰ ਨਾਲ ਫੇਫੜਿਆਂ ਵਿੱਚੋਂ ਬਾਹਰ ਕੱਢਣ ਦੀ ਪ੍ਰਕਿਰਿਆ ਨੂੰ ਵਾਈਟਲ ਕਪੈਸਿਟੀ ਕਿਹਾ ਜਾਂਦਾ ਹੈ। ਵਾਈਟਲ ਕਪੈਸਿਟੀ ਨੂੰ ਸਪਾਈਰੋਮੀਟਰ ਨਾਂ ਦੇ ਜੰਤਰ ਨਾਲ ਨਾਪਿਆ ਜਾਂਦਾ ਹੈ। ਕਸਰਤ ਕਰਨ ਨਾਲ ਵਿਅਕਤੀ ਦੀ ਵਾਈਟਲ ਕਪੈਸਿਟੀ ਵਿੱਚ ਵਾਧਾ ਹੋ ਜਾਂਦਾ ਹੈ। ਸਧਾਰਨ ਵਿਅਕਤੀ ਦੀ ਸਮਰੱਥਾ ਤਿੰਨ ਚਾਰ ਲੀਟਰ ਹੁੰਦੀ ਹੈ। ਕਸਰਤ ਕਰਨ ਵਾਲੇ ਵਿਅਕਤੀ ਦੀ ਸਮਰੱਥਾ ਚਾਰ ਤੋਂ ਪੰਜ ਲੀਟਰ ਹੋ ਸਕਦੀ ਹੈ। ਫੇਫੜਿਆਂ ਦੀ ਸਮਰੱਥਾ ਵਿੱਚ ਵਾਧਾ। ਰੋਜ਼ਾਨਾ ਕਸਰਤ ਕਰਨ ਨਾਲ ਸਾਡੇ ਫੇਫੜਿਆਂ ਦੇ ਆਕਾਰ ਵਿੱਚ ਵਾਧਾ ਹੋ ਜਾਂਦਾ ਹੈ। ਇਸ ਨਾਲ ਇੱਕ ਸਾਹ ਵਿੱਚ ਵਧੇਰੇ ਆਕਸੀਜਨ ਫੇਫੜਿਆਂ ਵਿੱਚ ਲੈ ਕੇ ਜਾਈ ਜਾ ਸਕਦੀ ਹੈ। ਕਸਰਤ ਕਰਨ ਵਾਲੇ ਵਿਅਕਤੀ ਦੇ ਸਰੀਰ ਵਿੱਚ ਆਕਸੀਜਨ ਦਾ ਪੱਧਰ ਵੱਧ ਹੋਣ ਕਾਰਨ ਉਹ ਸਧਾਰਨ ਵਿਅਕਤੀ ਨਾਲੋਂ ਚੁਸਤ ਅਤੇ ਫੁਰਤੀਲਾ ਰਹਿੰਦਾ ਹੈ। ਸਾਹ ਗਤੀ ਵਿੱਚ ਤਬਦੀਲੀ। ਆਰਾਮ ਦੀ ਸਥਿਤੀ ਵਿੱਚ ਵਿਅਕਤੀ ਦਾ ਸਾਹ ਸੋਲਾਂ ਤੋਂ ਅਠਾਰਾਂ ਪ੍ਰਤੀ ਮਿੰਟ ਦੀ ਦਰ ਨਾਲ ਚੱਲਦਾ ਹੈ। ਕਸਰਤ ਕਰਦੇ ਸਮੇਂ ਸਾਹ ਦਰ ਪੰਜਾਹ ਤੋਂ ਸੱਠ ਪ੍ਰਤੀ ਮਿੰਟ ਤੱਕ ਪਹੁੰਚ ਜਾਂਦੀ ਹੈ, ਤਾਂ ਕਿ ਸਰੀਰ ਨੂੰ ਵਧੇਰੇ ਮਾਤਰਾ ਵਿੱਚ ਲੋੜੀਂਦੀ ਆਕਸੀਜਨ ਦੀ ਪੂਰਤੀ ਹੋ ਸਕੇ ਤੇ ਸਰੀਰ ਵਿੱਚੋਂ ਤੇਜ਼ੀ ਨਾਲ ਬਣ ਰਹੀ ਕਾਰਬਨ ਡਾਈਆਕਸਾਈਡ ਨੂੰ ਬਾਹਰ ਕੱਢਿਆ ਜਾ ਸਕੇ। ਕਸਰਤ ਕਰਨ ਨਾਲ ਵਿਅਕਤੀ ਦੀ ਫੇਫੜਾ ਸਮਰੱਥਾ ਵਿੱਚ ਵਾਧਾ ਹੁੰਦਾ ਹੈ। ਮਾਸਪੇਸ਼ੀਆਂ ਵਿੱਚ ਮਜ਼ਬੂਤੀ। ਰੋਜ਼ਾਨਾ ਕਸਰਤ ਕਰਨ ਨਾਲ ਸਾਹ ਕਿਰਿਆ ਨਾਲ ਸੰਬੰਧਿਤ ਮਾਸਪੇਸ਼ੀਆਂ, ਫੇਫੜਿਆਂ ਦੀਆਂ ਮਾਸਪੇਸ਼ੀਆਂ, ਡਾਇਆਫ੍ਰੇਮ ਇਹ ਮਜ਼ਬੂਤ ਹੋ ਜਾਂਦੇ ਹਨ।
ਸਾਹ ਲੈਂਦੇ ਸਮੇਂ ਡਾਇਫਰਾਮ ਫੇਫੜਿਆਂ ਨੂੰ ਵਧਣ ਫੁੱਲਣ 'ਚ ਸਹਾਇਤਾ ਕਰਦਾ ਹੈ। ਜ਼ਿਆਦਾ ਮਾਤਰਾ ਵਿੱਚ ਆਕਸੀਜਨ ਫੇਫੜਿਆਂ 'ਚ ਦਾਖਲ ਹੋ ਜਾਂਦੀ ਹੈ। ਫੇਫੜਿਆਂ ਵਿੱਚ ਆਕਸੀਜਨ ਦਾ ਪੱਧਰ ਵਧਣ ਨਾਲ ਖੂਨ ਦੇ ਆਕਸੀਕ੍ਰਿਤ ਹੋਣ ਦੀ ਰਫ਼ਤਾਰ ਵਿੱਚ ਵਾਧਾ ਹੁੰਦਾ ਹੈ। ਖੂਨ ਸ਼ੁੱਧ ਹੋਣ ਦੀ ਰਫ਼ਤਾਰ ਵਿੱਚ ਜ਼ਿਆਦਾ ਵਾਧਾ ਹੋ ਜਾਂਦਾ ਹੈ, ਜਿਸ ਕਾਰਨ ਖੂਨ ਵਿੱਚ ਹੀਮੋਗਲੋਬਿਨ ਦਾ ਪੱਧਰ ਵੀ ਵੱਧ ਜਾਂਦਾ ਹੈ। ਦੂਸਰੇ ਸਾਹ ਤੋਂ ਬਚਾਅ। ਜਦੋਂ ਕੋਈ ਨਵਾਂ ਖਿਡਾਰੀ ਖੇਡ ਸ਼ੁਰੂ ਕਰਦਾ ਹੈ, ਤਾਂ ਖੇਡ ਸ਼ੁਰੂ ਕਰਨ ਤੋਂ ਕੁਝ ਸਮੇਂ ਬਾਅਦ ਹੀ ਉਹਨੂੰ ਥਕਾਵਟ ਤੇ ਸਾਹ ਲੈਣ ਵਿੱਚ ਮੁਸ਼ਕਲ ਆਉਣੀ ਸ਼ੁਰੂ ਹੋ ਜਾਂਦੀ ਹੈ। ਉਸਦਾ ਖੇਡ ਮਨ ਖੇਡ ਰੋਕਣ ਨੂੰ ਕਰਦਾ ਹੈ। ਸਰੀਰ ਦੀ ਇਸ ਅਵਸਥਾ ਨੂੰ ਦੂਜਾ ਸਾਹ ਕਿਹਾ ਜਾਂਦਾ ਹੈ। ਖੇਡ ਨੂੰ ਜਾਰੀ ਰੱਖਣ ਨਾਲ ਹੌਲੀ ਹੌਲੀ ਇਹ ਸਥਿਤੀ ਦੂਰ ਹੋ ਜਾਂਦੀ ਹੈ ਤੇ ਖਿਡਾਰੀ ਸਧਾਰਨ ਰੂਪ ਵਿੱਚ ਖੇਡਣਾ ਸ਼ੁਰੂ ਕਰ ਦਿੰਦਾ ਹੈ। ਦਿਲ ਬਾਰੇ ਸੰਖੇਪ ਵਰਣਨ ਕਰੋ। ਧਮਨੀਆਂ, ਸ਼ਿਰਾਵਾਂ ਤੇ ਕੋਸ਼ਿਕਾਵਾਂ ਬਾਰੇ ਵੀ ਲਿਖੋ। ਦਿਲ ਲਹੂ ਗੇੜ ਪ੍ਰਣਾਲੀ ਦਾ ਮਹੱਤਵਪੂਰਨ ਅੰਗ ਹੈ, ਜੋ ਦੋਹਾਂ ਫੇਫੜਿਆਂ ਵਿਚਕਾਰ ਥੋੜ੍ਹਾ ਖੱਬੇ ਪਾਸੇ ਵੱਲ ਝੁਕਿਆ ਹੋਇਆ ਹੈ। ਦਿਲ ਲਗਾਤਾਰ ਤਾਲਮਈ ਤਰੀਕੇ ਨਾਲ ਧੜਕਦਾ ਹੋਇਆ ਲਹੂ ਨੂੰ ਸਾਡੇ ਸਰੀਰ ਵਿੱਚ ਪੰਪ ਕਰਦਾ ਹੈ। ਦਿਲ ਦਾ ਮੁੱਖ ਕੰਮ ਸ਼ੁੱਧ ਲਹੂ, ਭਾਵ ਆਕਸੀਜਨ ਯੁਕਤ ਲਹੂ ਨੂੰ ਫੇਫੜਿਆਂ ਤੋਂ ਪ੍ਰਾਪਤ ਕਰਕੇ ਸਰੀਰ ਦੇ ਵੱਖ-ਵੱਖ ਭਾਗਾਂ ਤੱਕ ਪਹੁੰਚਾਉਣਾ ਤੇ ਸਰੀਰ ਵਿੱਚ ਮੌਜੂਦ ਕਾਰਬਨ ਡਾਈਆਕਸਾਈਡ ਵਾਲੇ ਲਹੂ ਨੂੰ ਵਾਪਸ ਸਾਫ਼ ਹੋਣ ਲਈ ਫੇਫੜਿਆਂ ਤੱਕ ਲੈ ਕੇ ਆਉਣਾ ਹੈ। ਦਿਲ ਚਾਰ ਭਾਗਾਂ ਵਿੱਚ ਵੰਡਿਆ ਗਿਆ ਹੁੰਦਾ ਹੈ। ਇਸ ਵਿੱਚ ਉੱਪਰ ਵਾਲੇ ਦੋਨਾਂ ਖਾਨਿਆਂ ਨੂੰ ਆਰੀਕਲ ਤੇ ਹੇਠਾਂ ਵਾਲਿਆਂ ਦੇ ਹਿੱਸੇ ਨੂੰ ਵੈਂਟਰੀਕਲ ਕਹਿੰਦੇ ਹਨ। ਦਿਲ ਦੀ ਧੜਕਣ ਸਮੇਂ ਦੋਨੇ ਆਰੀਕਲ ਇਕੱਠੇ ਸੁੰਗੜਦੇ ਹਨ। ਉਸ ਸਮੇਂ ਦੋਵੇਂ ਵੈਂਟਰੀਕਲ ਫੈਲਦੇ ਹਨ। ਜਦੋਂ ਦੋਵੇਂ ਵੈਂਟਰੀਕਲ ਸੁੰਗੜਦੇ ਹਨ, ਤਾਂ ਦੋਵੇਂ ਆਰੀਕਲ ਫੈਲਦੇ ਹਨ। ਦਿਲ ਦੀ ਧੜਕਣ ਦੀ ਇਹ ਪ੍ਰਕਿਰਿਆ ਲਗਾਤਾਰ ਚੱਲਦੀ ਰਹਿੰਦੀ ਹੈ। ਧਮਣੀਆਂ ਧਮਣੀਆਂ ਲਹੂ ਨੂੰ ਦਿਲ ਤੋਂ ਸਰੀਰ ਵੱਲ ਲੈ ਕੇ ਜਾਂਦੀਆਂ ਹਨ। ਇਹਨਾਂ ਵਿੱਚ ਸ਼ੁੱਧ ਲਹੂ ਹੁੰਦਾ ਹੈ। ਸਿਰਫ ਫੇਫੜਾ ਧਮਣੀ ਵਿੱਚ ਅਸ਼ੁੱਧ ਲਹੂ ਹੁੰਦਾ ਹੈ। ਸ਼ਿਰਾਵਾਂ ਸ਼ਿਰਾਵਾਂ ਲਹੂ ਨੂੰ ਸਰੀਰ ਤੋਂ ਦਿਲ ਵੱਲ ਲੈ ਕੇ ਆਉਂਦੀਆਂ ਹਨ। ਫੇਫੜਾ ਸ਼ਿਰਾ ਤੋਂ ਇਲਾਵਾ ਸਾਰੀਆਂ ਸ਼ਿਰਾਵਾਂ ਵਿੱਚ ਅਸ਼ੁੱਧ ਲਹੂ ਹੁੰਦਾ ਹੈ। ਕੋਸ਼ਿਕਾਵਾਂ। ਸਾਡੇ ਸਰੀਰ ਵਿੱਚ ਬਹੁਤ ਹੀ ਬਰੀਕ ਕੋਸ਼ਿਕਾਵਾਂ ਦਾ ਜਾਲ ਵਿਛਿਆ ਹੁੰਦਾ ਹੈ। ਇਹ ਕੋਸ਼ਿਕਾਵਾਂ ਧਨੀਆਂ ਧਮਣੀਆਂ ਤੋਂ ਅੱਗੋਂ ਸਾਫ਼ ਲਹੂ ਨੂੰ ਸਰੀਰ ਦੇ ਹਰੇਕ ਸੈੱਲ ਤੱਕ ਪਹੁੰਚਾਉਂਦੀਆਂ ਹਨ। ਹੋਰ ਮਹੱਤਵਪੂਰਨ ਪ੍ਰਸ਼ਨ ਛੋਟੇ ਉੱਤਰਾਂ ਵਾਲੇ। ਸਾਹ ਕਿਰਿਆ ਪ੍ਰਣਾਲੀ ਦੇ ਮੁੱਖ ਅੰਗ ਨੱਕ, ਗ੍ਰਸਨਿਕਾ, ਸਵਰ ਯੰਤਰ, ਸਾਹ ਨਲੀ, ਹਵਾ ਨਾਲੀਆਂ, ਫੇਫੜੇ ਅਤੇ ਪੇਟ ਪਰਦਾ। ਸਰੀਰ ਵਿੱਚ ਭੋਜਨ ਨੂੰ ਪਚਾਉਣ ਲਈ ਕਿਹੜੀ ਗੈਸ ਜ਼ਰੂਰੀ ਹੁੰਦੀ ਹੈ? Oxygen gas. ਖਿਡਾਰੀ ਦੀ ਸਰੀਰਕ ਯੋਗਤਾ ਕਿਵੇਂ ਵਧਾਈ ਜਾਂਦੀ ਹੈ? ਖਿਡਾਰੀ ਦੀ ਸਰੀਰਕ ਯੋਗਤਾ ਬਣਾਉਣ ਲਈ ਉਹਦੀਆਂ ਸਰੀਰਕ ਕਾਰਜ ਪ੍ਰਣਾਲੀਆਂ 'ਤੇ ਉਚਿਤ ਵਾਧੂ ਭਾਰ ਪਾਇਆ ਜਾਂਦਾ ਹੈ। ਇਹਦੇ ਨਾਲ ਉਹਦੀ ਸਰੀਰਕ ਸਮਰੱਥਾ ਵਿੱਚ ਵਾਧਾ ਹੁੰਦਾ ਹੈ। ਮਨੁੱਖੀ ਸਰੀਰ ਦੀਆਂ ਪ੍ਰਣਾਲੀਆਂ ਦੇ ਨਾਮ ਦੱਸੋ। ਮਾਸਪੇਸ਼ੀ ਪ੍ਰਣਾਲੀ, ਸਾਹ ਕਿਰਿਆ ਪ੍ਰਣਾਲੀ, ਲਹੂ ਗੇੜ ਪ੍ਰਣਾਲੀ। ਕਸਰਤ ਨਾਲ ਸਾਡੀ ਮਾਸਪੇਸ਼ੀ ਪ੍ਰਣਾਲੀ 'ਤੇ ਕੀ ਅਸਰ ਪੈਂਦਾ ਹੈ? ਕਸਰਤ ਨਾਲ ਮਾਸਪੇਸ਼ੀਆਂ ਵਿੱਚ ਤਾਕਤ ਆਉਂਦੀ ਹੈ, ਜਿਸ ਨਾਲ ਹੱਡੀਆਂ ਦੀ ਮਾਸਪੇਸ਼ੀਆਂ ਨਾਲ ਪਕੜ ਹੋਰ ਮਜ਼ਬੂਤ ਹੋ ਜਾਂਦੀ ਹੈ। ਸਾਹ ਕਿਰਿਆ ਵਿੱਚ ਕਿਹੜੀਆਂ ਗੈਸਾਂ ਦਾ ਆਦਾਨ ਪ੍ਰਦਾਨ ਹੁੰਦਾ ਹੈ? ਸਾਹ ਲੈਣ ਸਮੇਂ ਆਕਸੀਜਨ ਗੈਸ ਸਰੀਰ ਦੇ ਅੰਦਰ ਦਾਖਲ ਹੁੰਦੀ ਹੈ। ਸਾਹ ਛੱਡਣ ਸਮੇਂ ਕਾਰਬਨ ਡਾਈਆਕਸਾਈਡ ਗੈਸ ਸਰੀਰ ਤੋਂ ਬਾਹਰ ਨਿਕਲਦੀ ਹੈ। ਕਸਰਤ ਕਰਨ ਵਾਲੇ ਵਿਅਕਤੀ ਦੀ ਵਾਈਟਲ ਕਪੈਸਿਟੀ ਕਿੰਨੀ ਹੁੰਦੀ ਹੈ? ਚਾਰ ਤੋਂ ਪੰਜ ਲੀਟਰ ਹੁੰਦੀ ਹੈ। ਮਨੁੱਖ ਦੀ ਸਧਾਰਨ ਸਾਹ ਦੀ ਦਰ ਕਿੰਨੀ ਹੁੰਦੀ ਹੈ? ਸੋਲਾਂ ਤੋਂ ਅਠਾਰਾਂ ਵਾਰ ਪ੍ਰਤੀ ਮਿੰਟ। ਦੂਜਾ ਸਾਹ ਕੀ ਹੁੰਦਾ ਹੈ? ਜਦੋਂ ਕੋਈ ਖਿਡਾਰੀ ਨਵਾਂ ਨਵਾਂ ਖੇਡਣਾ ਸ਼ੁਰੂ ਕਰਦਾ ਹੈ, ਤਾਂ ਸ਼ੁਰੂ ਵਿੱਚ ਉਹਨੂੰ ਜਲਦੀ ਥਕਾਵਟ ਹੋ ਜਾਂਦੀ ਹੈ, ਸਾਹ ਲੈਣ ਵਿੱਚ ਮੁਸ਼ਕਲ ਆਉਂਦੀ ਹੈ। ਇਹਨੂੰ ਦੂਜਾ ਸਾਹ ਕਿਹਾ ਜਾਂਦਾ ਹੈ। ਲਹੂ ਗੇੜ ਪ੍ਰਣਾਲੀ ਦੇ ਅੰਗ ਦੱਸੋ। ਦਿਲ, ਧਮਣੀਆਂ, ਸ਼ਿਰਾਵਾਂ ਤੇ ਲਹੂ। ਕਿਹੜੀ ਧਮਣੀ ਵਿੱਚ ਅਸ਼ੁੱਧ ਲਹੂ ਹੁੰਦਾ ਹੈ? ਫੇਫੜਾ ਧਮਣੀ ਵਿੱਚ।
ਸਧਾਰਨ ਵਿਅਕਤੀ ਦਾ ਦਿਲ ਇੱਕ ਸਟ੍ਰੋਕ ਵਿੱਚ ਕਿੰਨਾ ਲਹੂ ਬਾਹਰ ਕੱਢਦਾ ਹੈ? ਸੱਤਰ ਤੋਂ ਪਝੱਤਰ ਮਿਲੀਲੀਟਰ। ਦਿਲ ਅੰਦਰ ਕਿਹੜੀਆਂ ਮਾਸਪੇਸ਼ੀਆਂ ਹੁੰਦੀਆਂ ਹਨ? ਦਿਲ ਦੀਆਂ ਮਾਸਪੇਸ਼ੀਆਂ ਕੁਝ ਇੱਛੁਕ ਹੁੰਦੀਆਂ ਹਨ, ਕੁਝ ਅਣਇੱਛੁਕ ਮਾਸਪੇਸ਼ੀਆਂ ਵਰਗੀਆਂ ਹੁੰਦੀਆਂ ਹਨ। ਸਿਖਲਾਈ ਪ੍ਰਾਪਤ ਖਿਡਾਰੀ ਦਾ ਦਿਲ ਇੱਕ ਸਟ੍ਰੋਕ ਵਿੱਚ ਕਿੰਨਾ ਲਹੂ ਬਾਹਰ ਕੱਢ ਸਕਦਾ ਹੈ? ਸੌ ਤੋਂ ਲੈ ਕੇ ਇੱਕ ਸੌ ਪੰਦਰਾਂ ਮਿਲੀਲੀਟਰ ਤੱਕ। ਲਹੂ ਕਿਹੜੇ ਤੱਤਾਂ ਤੋਂ ਮਿਲ ਕੇ ਬਣਿਆ ਹੁੰਦਾ ਹੈ? ਲਹੂ ਲਾਲ ਕਣ, ਚਿੱਟੇ ਲਹੂ ਕਣ, ਪਲੇਟਲੈਟਸ ਤੋਂ ਮਿਲ ਕੇ ਬਣਿਆ ਹੁੰਦਾ ਹੈ। ਕਿਹੜੀ ਸ਼ਿਰਾ ਵਿੱਚ ਸ਼ੁੱਧ ਲਹੂ ਹੁੰਦਾ ਹੈ? ਫੇਫੜਾ ਸ਼ਿਰਾ ਵਿੱਚ। ਸਰੀਰਕ ਕੁਰੀਤੀਆਂ ਨੂੰ ਦੂਰ ਕਰਨ ਦਾ ਇੱਕ ਢੰਗ ਦੱਸੋ। ਰੋਜ਼ਾਨਾ ਕਸਰਤ ਕਰਨ ਨਾਲ ਵਿਅਕਤੀ ਦੀਆਂ ਸਰੀਰਕ ਕੁਰੂਪੀਆਂ ਆਪਣੇ ਆਪ ਠੀਕ ਹੋ ਜਾਂਦੀਆਂ ਹਨ। ਵਾਈਟਲ ਕਪੈਸਿਟੀ ਕਿਹੜੇ ਯੰਤਰ ਨਾਲ ਮਾਪੀ ਜਾਂਦੀ ਹੈ? ਸਪਾਇਰੋਮੀਟਰ ਨਾਲ। ਲਹੂ ਗੇੜ ਪ੍ਰਣਾਲੀ ਦੇ ਸਭ ਤੋਂ ਮਹੱਤਵਪੂਰਨ ਅੰਗ ਦਾ ਨਾਮ ਦੱਸੋ। ਦਿਲ। ਮਨੁੱਖੀ ਦਿਲ ਕਿੰਨੇ ਭਾਗਾਂ ਵਿੱਚ ਵੰਡਿਆ ਹੁੰਦਾ ਹੈ? ਚਾਰ। ਸਾਡਾ ਸਰੀਰ ਕਿਵੇਂ ਕੰਮ ਕਰਦਾ ਹੈ? ਮਨੁੱਖੀ ਸਰੀਰ ਇੱਕ ਮਸ਼ੀਨ ਦੀ ਤਰ੍ਹਾਂ ਹੈ। ਜਿਸ ਤਰ੍ਹਾਂ ਮਸ਼ੀਨ ਵਿੱਚ ਛੋਟੇ-ਛੋਟੇ ਪੁਰਜ਼ੇ ਮਿਲ ਕੇ ਪੂਰੀ ਮਸ਼ੀਨ ਚਲਾਉਂਦੇ ਹਨ, ਇਸੇ ਤਰ੍ਹਾਂ ਮਨੁੱਖੀ ਸਰੀਰ ਦੇ ਕੰਮ ਕਰਨ ਲਈ ਵੱਖ-ਵੱਖ ਅੰਗ ਅਤੇ ਪ੍ਰਣਾਲੀਆਂ ਦਾ ਠੀਕ ਢੰਗ ਨਾਲ ਕੰਮ ਕਰਨਾ ਜ਼ਰੂਰੀ ਹੁੰਦਾ ਹੈ। ਸਰੀਰ ਦੀਆਂ ਸਾਰੀਆਂ ਕਾਰਜ ਪ੍ਰਣਾਲੀਆਂ ਇੱਕ ਦੂਜੇ 'ਤੇ ਨਿਰਭਰ ਹੁੰਦੀਆਂ ਹਨ, ਜਿਵੇਂ ਚੱਲਣ ਫਿਰਨ ਲਈ ਮਾਸਪੇਸ਼ੀ ਪ੍ਰਣਾਲੀ, ਸਾਹ ਲੈਣ ਲਈ, ਸਰੀਰ ਵਿੱਚ ਊਰਜਾ ਪੈਦਾ ਕਰਨ ਲਈ ਸਾਹ ਕਿਰਿਆ ਪ੍ਰਣਾਲੀ। ਕਿਸੇ ਇੱਕ ਅੰਗ ਜਾਂ ਪ੍ਰਣਾਲੀ ਦੇ ਰੁਕਣ ਨਾਲ ਸਾਰੇ ਸਰੀਰ ਦੀ ਗਤੀ ਠੱਪ ਹੋ ਜਾਂਦੀ ਹੈ। ਇੱਛੁਕ ਅਤੇ ਅਣਇੱਛੁਕ ਮਾਸਪੇਸ਼ੀਆਂ ਵਿੱਚ ਅੰਤਰ ਦੱਸੋ। ਇੱਛੁਕ ਮਾਸਪੇਸ਼ੀਆਂ, ਅਣਇੱਛੁਕ। ਇੱਛੁਕ ਮਾਸਪੇਸ਼ੀਆਂ ਪੂਰਨ ਰੂਪ ਵਿੱਚ ਮਨੁੱਖ ਦੇ ਕਾਬੂ ਵਿੱਚ ਹੁੰਦੀਆਂ ਹਨ। ਅਣਇੱਛੁਕ ਮਾਸਪੇਸ਼ੀਆਂ ਮਨੁੱਖ ਦੇ ਕੰਟਰੋਲ ਵਿੱਚ ਨਹੀਂ ਹੁੰਦੀਆਂ। ਇਹ ਮਾਸਪੇਸ਼ੀਆਂ ਸਾਡੀਆਂ ਹੱਡੀਆਂ ਹੱਡੀਆਂ ਨਾਲ ਜੁੜੀਆਂ ਹੁੰਦੀਆਂ ਹਨ, ਜੋ ਸਰੀਰ ਨੂੰ ਚੱਲਣ ਵਿੱਚ ਮਦਦ ਕਰਦੀਆਂ ਹਨ। ਇਹ ਮਾਸਪੇਸ਼ੀਆਂ ਸਰੀਰ ਦੇ ਅੰਦਰੂਨੀ ਅੰਗਾਂ ਨਾਲ ਜੁੜੀਆਂ ਹੁੰਦੀਆਂ ਹਨ, ਜਿਵੇਂ ਭੋਜਨ ਨਲੀ ਤੇ ਫੇਫੜੇ। ਦਿਲ ਦੀਆਂ ਮਾਸਪੇਸ਼ੀਆਂ ਤੇ ਨੋਟ ਲਿਖੋ। ਇਹ ਮਾਸਪੇਸ਼ੀਆਂ ਸਿਰਫ ਦਿਲ ਵਿੱਚ ਹੁੰਦੀਆਂ ਹਨ। ਇਹਨਾਂ ਦੀ ਬਣਤਰ ਕੁਝ ਇੱਛੁਕ ਤੇ ਕੁਝ ਅਣਇੱਛੁਕ ਮਾਸਪੇਸ਼ੀਆਂ ਵਰਗੀ ਹੁੰਦੀ ਹੈ। ਇਹ ਮਾਸਪੇਸ਼ੀਆਂ ਮਨੁੱਖ ਦੇ ਕੰਟਰੋਲ ਵਿੱਚ ਨਹੀਂ ਹੁੰਦੀਆਂ। ਇਹ ਜਨਮ ਤੋਂ ਮਰਨ ਤੱਕ ਲਗਾਤਾਰ ਕੰਮ ਕਰਦੀਆਂ ਹਨ। ਵਾਈਟਲ ਕਪੈਸਿਟੀ ਕੀ ਹੁੰਦੀ ਹੈ? ਇਸ ਉੱਪਰ ਕਸਰਤ ਦਾ ਕੀ ਪ੍ਰਭਾਵ ਹੁੰਦਾ ਹੈ? ਇੱਕ ਡੂੰਘਾ ਸਾਹ ਲੈਣ ਉਪਰੰਤ ਹਵਾ ਨੂੰ ਪੂਰੇ ਜ਼ੋਰ ਨਾਲ ਫੇਫੜਿਆਂ ਵਿੱਚੋਂ ਬਾਹਰ ਕੱਢਣ ਦੀ ਪ੍ਰਕਿਰਿਆ ਨੂੰ ਵਾਈਟਲ ਕਪੈਸਿਟੀ ਕਿਹਾ ਜਾਂਦਾ ਹੈ। ਕਸਰਤ ਕਰਨ ਨਾਲ ਮਨੁੱਖ ਦੀ ਵਾਈਟਲ ਕਪੈਸਿਟੀ ਵਿੱਚ ਵਾਧਾ ਹੋ ਜਾਂਦਾ ਹੈ। ਇੱਕ ਸਧਾਰਨ ਵਿਅਕਤੀ ਦੀ ਵਾਈਟਲ ਕਪੈਸਿਟੀ ਤਿੰਨ ਤੋਂ ਚਾਰ ਲੀਟਰ ਹੁੰਦੀ ਹੈ, ਜਦਕਿ ਕਸਰਤ ਕਰਨ ਵਾਲੇ ਵਿਅਕਤੀ ਦੀ ਵਾਈਟਲ ਕਪੈਸਿਟੀ ਚਾਰ ਤੋਂ ਪੰਜ ਲੀਟਰ ਹੋ ਸਕਦੀ ਹੈ। ਵਾਈਟਲ ਕਪੈਸਿਟੀ ਸਪਾਇਰੋਮੀਟਰ ਜੰਤਰ ਨਾਲ ਨਾਪੀ ਜਾਂਦੀ ਹੈ। ਕਸਰਤ ਕਰਨ ਨਾਲ ਸਰੀਰ ਵਿੱਚੋਂ ਬੇਲੋੜੀਆਂ ਗੈਸਾਂ ਦਾ ਨਿਕਾਸ ਵਧੇਰੇ ਹੁੰਦਾ ਹੈ। ਦਿਲ ਉੱਤੇ ਇੱਕ ਨੋਟ ਲਿਖੋ। ਦਿਲ ਲਹੂ ਗੇੜ ਪ੍ਰਣਾਲੀ ਦਾ ਮੁੱਖ ਅੰਗ ਹੈ। ਇਹ ਦੋਨੇ ਫੇਫੜਿਆਂ ਦੇ ਵਿਚਕਾਰ ਖੱਬੇ ਪਾਸੇ ਨੂੰ ਝੁਕਿਆ ਹੁੰਦਾ ਹੈ। ਇਹਦਾ ਮੁੱਖ ਕੰਮ ਸ਼ੁੱਧ ਲਹੂ ਨੂੰ ਸਰੀਰ ਦੇ ਵੱਖ-ਵੱਖ ਧਾਗਾ ਭਾਗਾਂ ਤੱਕ ਪਹੁੰਚਾਉਣਾ ਤੇ ਅਸ਼ੁੱਧ ਲਹੂ ਨੂੰ ਸਰੀਰ ਵਿੱਚੋਂ ਲੈ ਕੇ ਉਹਦੇ ਫੇਫੜਿਆਂ ਤੱਕ ਪਹੁੰਚਾਉਣਾ ਹੈ। ਮਨੁੱਖੀ ਦਿਲ ਚਾਰ ਭਾਗਾਂ ਵਿੱਚ ਵੰਡਿਆ ਹੁੰਦਾ ਹੈ। ਲਗਾਤਾਰ ਤਾਲਮਈ ਤਰੀਕੇ ਨਾਲ ਮਨੁੱਖ ਦੇ ਜਨਮ ਤੋਂ ਲੈ ਕੇ ਮਰਨ ਤੱਕ ਲਗਾਤਾਰ ਧੜਕਦਾ ਹੋਇਆ ਆਪਣਾ ਕੰਮ ਕਰਦਾ ਰਹਿੰਦਾ ਹੈ।
ਕਸਰਤ ਦਾ ਮਾਸਪੇਸ਼ੀਆਂ ਉੱਤੇ ਕੀ ਪ੍ਰਭਾਵ ਪੈਂਦਾ ਹੈ? ਕਸਰਤ ਦਾ ਮਾਸਪੇਸ਼ੀਆਂ ਉੱਪਰ ਹੇਠ ਲਿਖੇ ਪ੍ਰਭਾਵ ਪੈਂਦੇ ਹਨ। ਇਸ ਦੇ ਨਾਲ ਮਾਸਪੇਸ਼ੀਆਂ ਲੰਬੀਆਂ ਅਤੇ ਮੋਟੀਆਂ ਹੁੰਦੀਆਂ ਹਨ। ਕਸਰਤ ਨਾਲ ਮਾਸਪੇਸ਼ੀਆਂ ਦੇ ਆਕਾਰ ਵਿੱਚ ਤਬਦੀਲੀ ਆਉਂਦੀ ਹੈ। ਰੋਜ਼ਾਨਾ ਕਸਰਤ ਕਰਨ ਵਾਲੇ ਵਿਅਕਤੀ ਵਿੱਚ ਜੇਕਰ ਮਾਸਪੇਸ਼ੀਆਂ ਨੂੰ ਲੈ ਕੇ ਕੋਈ ਕਰੂਪੀ ਹੋਵੇ ਤਾਂ ਉਹ ਦੂਰ ਹੋ ਜਾਂਦੀ ਹੈ। ਕਸਰਤ ਨਾਲ ਮਾਸਪੇਸ਼ੀਆਂ ਲਚਕੀਲੀਆਂ ਹੋ ਜਾਂਦੀਆਂ ਹਨ, ਜਿਹਦੇ ਨਾਲ ਸੱਟ ਦਾ ਖਤਰਾ ਘੱਟ ਜਾਂਦਾ ਹੈ। ਰੋਜ਼ਾਨਾ ਕਸਰਤ ਕਰਨ ਵਾਲੇ ਵਿਅਕਤੀ ਦੀਆਂ ਮਾਸਪੇਸ਼ੀਆਂ ਦੀ ਸਮਰੱਥਾ ਵੱਧ ਜਾਂਦੀ ਹੈ, ਜਿਸ ਨਾਲ ਉਸ ਨੂੰ ਥਕਾਵਟ ਘੱਟ ਹੁੰਦੀ ਹੈ। ਧੰਨਵਾਦ ਜੀ।